ਹਲੋ ਭੈਣ, ਉੱਤੇ ਕੋਂਦੇ ਪਾਣੀ ਪਾਣੀ ਬੜਾ ਘੱਟ ਹੁੰਦਾ। ਮੇਰੇ ਵੀ ਮਾਂ ਨਾ ਆਪੇ। ਦੁਪਹਿਰ ਤੋਂ ਬਾਅਦ ਬਠਿੰਡਾ ਸ਼ਹਿਰ ਅੰਦਰ ਸ਼ੁਰੂ ਹੋਈ ਬਾਰਿਸ਼ ਨੇ ਇੱਕ ਵਾਰ ਫੇਰ ਸਰਕਾਰ ਅਤੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਤਸਵੀਰਾਂ ਸਾਂਝੀਆਂ ਕਰੀਏ, ਸਭ ਤੋਂ ਪਹਿਲਾਂ ਇਹ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਖੜੇ ਆ, ਜਿੱਥੇ ਗੋਡੇ ਗੋਡੇ ਪਾਣੀ ਆ ਜਿਹੜਾ ਭਰ ਚੁੱਕਿਆ। ਪਾਣੀ ਦਾ ਪ੍ਰਬੰਧ ਆ ਜਿਹੜਾ ਪਿਛਲੇ ਦਿਨਾਂ ਵਿੱਚ ਹੀ ਨਾ ਹੋਣ ਕਰਕੇ ਮੀਂਹ ਦਾ ਪਾਣੀ ਆ ਜਿਹੜਾ ਸੜਕਾਂ ਦੇ ਉੱਤੇ ਘੁੰਮ ਰਿਹਾ। ਕਈ ਸੜਕਾਂ ਤਾਂ ਪਿਛਲੇ ਦਿਨਾਂ 'ਚ ਮੀਂਹ ਦੀ ਪਾਣੀ ਦੀਆਂ ਹਜੇ ਵੀ ਭਰੀਆਂ ਹੋਈਆਂ ਸਨ, ਉਸ ਦੇ ਬਾਵਜੂਦ ਹੁਣ ਫੋਈ ਫੇਰ ਬਾਰਿਸ਼ ਨੇ ਇੱਕ ਵਾਰ ਫੇਰ ਸਰਕਾਰ ਅਤੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਬੇਸ਼ੱਕ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਮੀਂਹ ਨੂੰ ਲੈ ਕੇ ਪੁਖਤਾ ਪ੍ਰਬੰਧ ਆ ਜਿਹੜੇ ਕੀਤੇ ਗਏ ਨੇ, ਪਰ ਤਸਵੀਰਾਂ ਸੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਮੀਂਹ ਦਾ ਪਾਣੀ ਆ ਜਿਹੜਾ ਸੜਕਾਂ ਦੇ ਉੱਤੇ ਭਰ ਰਿਹਾ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਜਿਹੜੀ ਰੋਡ ਹੈ, ਜੋ ਰੋਡ ਬਠਿੰਡਾ ਦੀ ਰੋਡ ਦਿਖਾ ਰਿਹਾ ਤੁਹਾਨੂੰ, ਇਸ ਦੇ ਉੱਤੇ ਕਈ ਸਕੂਲ ਨੇ, ਉੱਥੇ ਹੀ ਕਈ ਵੱਡੇ ਹਸਪਤਾਲ ਵੀ ਨੇ, ਜਿੱਥੇ ਅਕਸਰ ਮਰੀਜ਼ਾਂ ਨੂੰ ਲੋਕਾਂ ਨੂੰ ਜਾਣਾ ਪੈਂਦਾ ਤੇ ਪਾਣੀ ਭਰਨ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਕਰਕੇ ਲੋਕ ਪਰੇਸ਼ਾਨੀ ਦੇ ਆਲਮ ਵਿੱਚ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਗੱਡੀ ਹੈ ਜਿਹੜੀ ਪਾਣੀ ਦੇ ਵਿੱਚ ਰੁੜ ਜਾਂਦੀ ਹੈ। ਪਾਣੀ ਇੰਨਾ ਤੇਜ਼ ਹੁੰਦਾ ਕਿ ਪਾਣੀ ਦੇ ਧੱਕੇ ਕਾਰਨ ਗੱਡੀ ਹੈ ਜਿਹੜੀ ਕੰਧ ਦੇ ਵਿੱਚ ਜਾ ਵੱਜੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨਾ ਭਰਿਆ ਹੋਇਆ ਹੈ ਕਿ ਗੱਡੀਆਂ ਜਿਹੜੀਆਂ ਬੜੀ ਮੁਸ਼ਕਲ ਨਾਲ ਇੱਥੋਂ ਲੰਘ ਰਹੀਆਂ ਨੇ। ਭਾਰੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬਠਿੰਡਾ ਦੀਆਂ ਕਿ ਬਾਰਿਸ਼ ਕਰਕੇ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਕੁਝ ਲੋਕ ਨੇ, ਗੱਲਬਾਤ ਕਰਦੇ ਆ ਕਿ ਕਿੰਨਾ ਕੁ ਪਾਣੀ ਭਰ ਗਿਆ। ਬਾਈ ਜੀ, ਕਿੰਨਾ ਕੁ ਪਾਣੀ ਇੱਥੇ ਭਰ ਗਿਆ, ਕਿੰਨੀ ਕੁ ਮੁਸ਼ਕਲ ਆ ਜਿਹੜੀ ਲੋਕਾਂ ਨੂੰ ਆ ਰਹੀ ਹੈ, ਤੁਸੀਂ ਦੇਖ ਰਹੇ ਹੋ? ਹਾਂ
ਬਹੁਤ ਜ਼ਿਆਦਾ ਪਾਣੀ ਹੈ ਇੱਥੇ।
ਹਾਂ
ਹੁਣ ਮੈਂ ਆਪਣੇ ਆਹ ਬੀਬੇ ਵਾਲੇ ਰੋਡ ਤੋਂ ਆਇਆ ਵਾਂ, ਉੱਥੇ ਵੀ ਪੂਰਾ ਪਾਣੀ ਹੈ ਫੁੱਲ। ਇੰਨਾ ਪਾਣੀ ਇੱਥੇ ਹੈ, ਉਨਾ ਹੀ ਉੱਥੇ ਹੈ।
ਹਾਂ,
ਆਪਣੇ ਮੇਨ ਰੋਡ ਤੇ ਵੀ ਫੁੱਲ ਪਾਣੀ ਹੈ।
ਟ੍ਰੈਫਿਕ ਦੀ ਸਮੱਸਿਆ ਹੀ ਬਣੀ ਹੋਈ ਹੈ ਸ਼ਹਿਰ 'ਚ ਫਿਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ
ਉਹ ਦੇਖੋ ਗੱਡੀ ਹੁਣ ਤੁਹਾਡੇ ਸਾਹਮਣੇ ਹੀ ਹੈ, ਬਹੁਤ ਜ਼ਿਆਦਾ ਪਾਣੀ ਭਰ ਗਿਆ।
ਹਾਂ ਹਾਂ, ਫਿਰ ਕਿਹੜੀਆਂ ਕਿਹੜੀਆਂ ਰੋਡਾਂ ਬੰਦ ਹੋ ਜਾਂਦੀਆਂ, ਫਿਰ ਟ੍ਰੈਫਿਕ ਕਿੱਧਰ ਜ਼ਿਆਦਾ ਹੋ ਜਾਂਦਾ ਹੈਗਾ?
ਟ੍ਰੈਫਿਕ ਵੀਰੇ ਮੇਨ ਰੋਡ ਤੇ ਬਹੁਤ ਜ਼ਿਆਦਾ ਹੈ।
ਹਾਂ
ਇਹਨਾਂ ਰੋਡਾਂ ਤੇ ਤਾਂ ਕੋਈ ਗੱਡੀ ਆ ਹੀ ਨਹੀਂ ਰਹੀ, ਉਧਰੋਂ ਹੀ ਸਾਰੀਆਂ ਗੱਡੀਆਂ ਆ ਰਹੀਆਂ, ਉੱਥੇ ਟ੍ਰੈਫਿਕ ਹੈ ਸਭ ਤੋਂ ਵੱਧ।
ਹਾਂ
ਮੈਂ ਵੀ ਹੁਣ ਆਇਆ, ਸਾਡੀ ਗੱਡੀ ਇੱਥੇ ਵੀ ਇਹਦੀ ਖਰਾਬ ਹੋ ਗਈ ਆ, ਏਸੀ ਖਰਾਬ ਹੋਈ ਜਾਂਦੇ ਹੈਗੇ।
ਹਾਂ, ਇਸ ਰੋਡ ਤੇ ਕੀ ਕੁਛ ਜ਼ਿਆਦਾ ਹਸਪਤਾਲ ਨੇ ਜ਼ਿਆਦਾ ਕੀ ਪ੍ਰੋਬਲਮ?
ਹਸਪਤਾਲ ਨੇ ਅੱਗੇ ਜਾ ਕੇ, ਹਸਪਤਾਲ ਨੇ ਬੱਤੀਆਂ ਤੇ ਜਾ ਕੇ, ਕਚਹਿਰੀਆਂ ਵੀ ਆ ਗਈਆਂ ਇੱਧਰ ਹੀ।
ਹਾਂ ਹਾਂ ਹਾਂ,
ਆਪਣੇ ਇੱਧਰੋਂ ਸਾਰਾ ਰੋਡ, ਉੱਧਰੋਂ ਮੇਨ ਰੋਡ ਤੇ ਨਿਕਲ ਜਾਂਦੇ ਆ ਬੰਦੇ ਇੱਧਰੋਂ।
ਹਾਂ, ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਇੱਥੇ ਕਰਨਾ ਪੈਂਦਾ।
ਹਾਂਜੀ।
ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਜ਼ਰੂਰ ਦਿਖਾਉਣੇ ਆ ਕਿ ਬਠਿੰਡਾ ਅੰਦਰ ਕਿਸ ਤਰ੍ਹਾਂ ਥੋੜੀ ਬਾਰਿਸ਼ ਨਾਲ ਜਲ ਥਲ ਹੋ ਗਿਆ, ਪਾਣੀ ਭਰ ਗਿਆ ਤੇ ਪਾਣੀ ਭਰਨ ਕਰਕੇ ਲੋਕਾਂ ਨੂੰ ਆ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਨੌਜਵਾਨਾਂ ਦੇ ਮੋਟਰਸਾਈਕਲ ਵੀ ਹੈ ਜਿਹੜੇ ਰਸਤੇ 'ਚ ਬੰਦ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਗੱਡੀਆਂ ਜਿਹੜੀਆਂ ਇੱਦਾਂ ਲੱਗਦੀਆਂ ਨੇ ਕਿ ਪਾਣੀ ਦੇ ਵਿੱਚ ਡੁੱਬ ਗਈਆਂ ਨੇ, ਗੋਡੇ ਗੋਡੇ ਪਾਣੀ ਆ ਜਿਹੜਾ ਇੱਥੇ ਭਰ ਗਿਆ। ਬੇਸ਼ੱਕ ਪ੍ਰਸ਼ਾਸਨ ਆ ਜਿਹੜੇ ਲਗਾਤਾਰ ਦਾਅਵੇ ਕਰਦਾ ਕਿ ਮੀਂਹ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇੱਕ ਵਾਰ ਤਸਵੀਰਾਂ ਇੱਧਰ ਵੀ ਤੁਹਾਨੂੰ ਦਿਖਾ ਦਈਏ ਕਿ ਰੋਡ ਦੇ ਉੱਤੇ ਜਾਮ ਕਿਸ ਤਰ੍ਹਾਂ ਲੱਗ ਰਹੇ ਨੇ। ਟ੍ਰੈਫਿਕ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਕਿਉਂਕਿ ਸੜਕਾਂ ਜਿਹੜੀਆਂ ਲਿੰਕ ਸੜਕਾਂ ਹੁੰਦੀਆਂ ਨੇ, ਮੇਨ ਸੜਕਾਂ ਬਾਜ਼ਾਰਾਂ ਨੂੰ ਜਾਂਦੀਆਂ ਨੇ, ਉਹ ਪਾਣੀ ਦੀਆਂ ਭਰ ਜਾਂਦੀਆਂ ਨੇ ਤੇ ਮੇਨ ਰੋਡ ਦੇ ਉੱਤੇ ਹੀ ਹੈ ਜਿਹੜਾ ਸਾਰਾ ਟ੍ਰੈਫਿਕ ਆ ਜਾਂਦਾ, ਜਿਸ ਕਰਕੇ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਵੀ ਲੋਕਾਂ ਨੂੰ ਦੋ ਚਾਰ ਹੋਣਾ ਪੈਂਦਾ, ਟ੍ਰੈਫਿਕ ਦੀ ਸਮੱਸਿਆ ਨਾਲ ਵੀ ਲੋਕਾਂ ਨੂੰ ਗੁ- ਜੂਝਣਾ ਪੈਂਦਾ। ਉੱਥੇ ਹੀ ਕਈ ਪੁਲਾਂ ਦੇ ਵਿੱਚ ਵੀ ਪਾਣੀ ਭਰ ਗਿਆ, ਉਸ ਕਰਕੇ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਨੀਸ਼ ਗਰਗ, PTC news, Bathinda.